Delhi ਦੇ ਸਾਬਕਾ ਮੁੱਖ ਮੰਤਰੀ Arvind Kejriwal aam admi party ਦੇ ਕਨਵੀਨਰ ਹੈ, ਜੋ ਉਹਨਾਂ ਦੇ ਵੱਲੋਂ ਹੁਣ ਚੋਣ ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਜੋ ਕਿ ਜੰਤਰ-ਮੰਤਰ ਦੇ ਉੱਤੇ ਇੱਕ ਜਨਤਕ ਸਭਾ ਕੀਤੀ ਜਾਵੇਗੀ। ਸੋ ਇਹ ਜੋ Arvind Kejriwal ਦਾ ਚੋਣ ਮੋਡ ਦੱਸਿਆ ਜਾ ਰਿਹਾ ਹੈ, ਯਾਨੀ ਕਿ ਜੋ ਹੁਣ ਆਗਾਮੀ ਚੁਣਾਵ ਨੇ ਉਹਨਾਂ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਬਾਈ ਸਤੰਬਰ ਨੂੰ ਸਵੇਰੇ ਗਿਆਰਾਂ ਵਜੇ aam admi party Delhi ਦੇ ਜੰਤਰ-ਮੰਤਰ ਵਿਖੇ ਜਨਤਾ ਦੀ ਅਦਾਲਤ ਦਾ ਆਯੋਜਨ ਕੀਤਾ ਜਾਵੇਗਾ। ਸੋ ਇਹ ਪਾਰਟੀ ਵੱਲੋਂ ਪ੍ਰੋਗਰਾਮ ਹੈ ਜੋ ਕਿ Arvind Kejriwal ਜਿੱਥੇ ਕਿ ਲੋਕਾਂ ਨੂੰ ਸੰਬੋਧਿਤ ਕਰਨਗੇ, ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ। ਸੋ ਇਸ ਦੌਰਾਨ aam admi party ਨੇ ਆਪਣੇ ਵਿਧਾਇਕਾਂ ਨੂੰ, ਪਾਰਟੀ ਦੇ ਸਾਰੇ ਹੀ ਸੰਸਦ ਮੈਂਬਰਾਂ ਨੂੰ ਅਤੇ ਪਾਰਟੀ ਦੇ ਸਾਰੇ ਹੀ ਅਧਿਕਾਰੀਆਂ ਨੂੰ ਜੰਤਰ-ਮੰਤਰ ਦੇ ਉੱਤੇ ਮੌਜੂਦ ਰਹਿਣ ਦੇ ਲਈ ਕਿਹਾ ਗਿਆ। ਯਾਨੀ ਕਿ ਹੁਣ Arvind Kejriwal ਜਿਨ੍ਹਾਂ ਨੇ ਅਸਤੀਫਾ ਦੇਣ ਤੋਂ ਪਹਿਲਾਂ ਇੱਕ ਗੱਲ ਕਹੀ ਸੀ ਕਿ ਜਦੋਂ ਤੱਕ ਲੋਕ ਇੱਕ ਵਾਰ ਫੇਰ ਤੋਂ ਉਹਨਾਂ ਤੇ ਵਿਸ਼ਵਾਸ ਨਹੀਂ ਦਿਖਾਣਗੇ, ਜਦੋਂ ਤੱਕ ਲੋਕ ਉਹਨਾਂ ਨੂੰ ਦੁਬਾਰਾ ਜਿਤਾਣ ਨਹੀਂ ਦੇਵੇਗੇ, ਉਦੋਂ ਤੱਕ ਉਹ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਨਹੀਂ ਬੈਠਣਗੇ। ਸੋ ਜੋ ਹੁਣ Arvind Kejriwal ਹੈ, ਜੋ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਜਿਨ੍ਹਾਂ ਨੇ, Delhi ਦੇ ਸਾਬਕਾ ਮੁੱਖ ਮੰਤਰੀ Arvind Kejriwal ਹੁਣ ਲੋਕਾਂ ਦੇ ਵਿੱਚ ਜਾਣਗੇ, ਚੋਣ ਪ੍ਰਚਾਰ ਮੋਡ ਦੇ ਵਿੱਚ ਆ ਗਏ ਨੇ, ਚੋਣ ਪ੍ਰਚਾਰ ਕਰਨਗੇ, ਪਾਰਟੀ ਦੀਆਂ ਗੱਲਾਂ ਕਰਨਗੇ, ਲੋਕ ਹਿੱਤ ਗੱਲਾਂ ਕਰਨਗੇ ਤੇ ਉਦੋਂ ਤੱਕ ਜੋ ਇਹ ਚੱਲੇਗਾ ਚੁਣਾਵੀ ਪ੍ਰਚਾਰ ਜਦੋਂ ਤੱਕ ਲੋਕ ਇੱਕ ਵਾਰ ਫਿਰ Arvind Kejriwal ਦੇ ਉੱਤੇ ਆਪਣਾ ਭਰੋਸਾ ਨਹੀਂ ਦਿਖਾ ਦਿੰਦੇ, ਉਦੋਂ ਤੱਕ ਇਹ ਕਿਆਸ ਲਗਾਏ ਜਾ ਰਹੇ ਹਨ ਕਿ Arvind Kejriwal ਪਾਰਟੀ ਦੇ ਪ੍ਰਚਾਰ ਦੇ ਲਈ ਜੋ ਕਿ ਸਰਗਰਮ ਰਹਿਣਗੇ। ਸੋ ਹੁਣ ਜੋ ਕਿ ਮੁੱਖ ਮੰਤਰੀ ਦਾ ਅਹੁਦਾ ਛੱਡਣ ਤੋਂ ਬਾਅਦ ਪਹਿਲੀ ਵਾਰੀ ਹੋਵੇਗਾ ਕਿ Arvind Kejriwal ਭਾਜਪਾ ਨੂੰ ਘੇਰਨਗੇ। ਸੋ ਭਾਜਪਾ ਦੇ ਜੋ ਕਿ ਵਿਰੋਧੀ ਪਾਰਟੀਆਂ ਰਲ ਕੇ ਪ੍ਰਚਾਰ ਕਰ ਰਹੀਆਂ ਨੇ। ਸੋ ਹੁਣ Arvind Kejriwal ਜੋ ਕਿ ਬਤੌਰ Delhi ਦੇ ਸਾਬਕਾ ਮੁੱਖ ਮੰਤਰੀ Arvind Kejriwal B J P ਦੇ ਖਿਲਾਫ ਹੁਣ ਚੋਣ ਪ੍ਰਚਾਰ ਕਰਨਗੇ। ਸੋ Delhi ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਜੋ ਕਿ ਸੰਭਾਵਨਾ ਹੈ ਜਲਦ ਹੀ ਹੋ ਜਾਵੇਗੀ, ਅਗਲੇ ਸਾਲ ਫਰਵਰੀ ਤੱਕ ਇਸ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਸੋ ਚੁਣਾਵ ਨੂੰ ਸਮੇਂ ਕਾਫੀ ਥੋੜਾ ਰਹਿ ਗਿਆ ਹੈ, ਇਸ ਕਰਕੇ ਜੋ ਕਿ ਆਉਣ ਵਾਲੀ ਚੁਣਾਵਾਂ ਦੇ ਵਿੱਚ, ਚੋਣਾਂ ਦੇ ਵਿੱਚ aam admi party ਦੇ ਵਧੀਆ ਪ੍ਰਦਰਸ਼ਨ ਨੂੰ ਦੇਖਦੇ ਹੋਏ aam admi party ਦੀਆਂ ਵੋਟਾਂ ਵਧਾਉਣ ਦੀ ਜੋ ਕਹਿ ਸਕਦੇ ਹਾਂ ਕਿ ਇੱਕ ਕੋਸ਼ਿਸ਼ ਹੈ ਇਹ ਕਿ ਲੋਕਾਂ ਦੇ ਵਿੱਚ ਪਹਿਲਾਂ ਹੀ ਵਿਚਰਨਾ ਸ਼ੁਰੂ ਕਰ ਦਿੱਤਾ। ਸੋ ਇੱਕੀ ਸਤੰਬਰ ਨੂੰ Delhi ਦੇ ਨਵੇਂ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣਗੇ, ਜੋ ਕਿ ਸਮਾਗਮ ਹੋਵੇਗਾ, ਆਤਿਸ਼ੀ ਜੋ ਕਿ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ।
ਸੋ ਉਹਨਾਂ ਦੇ ਨਾਲ ਉਹਨਾਂ ਦੇ ਪੰਜ ਜੋ ਕਿ ਵਿਧਾਇਕ ਵੀ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਚੁਣਾਵੀ ਮਾਹੌਲ ਹੈ ਜੋ ਕਿ ਭਖਦਾ ਨਜ਼ਰ ਆਵੇਗਾ। Delhi ਦੇ ਵਿੱਚ ਚੁਣਾਵ ਪ੍ਰਚਾਰ ਤੇਜ਼ੀ ਦੇ ਨਾਲ ਹੁਣ ਦੇਖਣ ਨੂੰ ਮਿਲ ਸਕਦਾ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ। Delhi ਦੇ ਸਾਬਕਾ ਮੁੱਖ ਮੰਤਰੀ Arvind Kejriwal Aam Aadmi Party ਦੇ ਕਨਵੀਨਰ ਜੋ ਉਹਨਾਂ ਦੇ ਵੱਲੋਂ ਹੁਣ ਚੋਣ ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਜੋ ਕਿ ਜੰਤਰ-ਮੰਤਰ ਦੇ ਉੱਤੇ ਇੱਕ ਜਨਤਕ ਸਭਾ ਕੀਤੀ ਜਾਵੇਗੀ। ਸੋ ਇਹ ਜੋ Arvind Kejriwal ਦਾ ਚੋਣ ਮੋਡ ਦੱਸਿਆ ਜਾ ਰਿਹਾ ਹੈ, ਯਾਨੀ ਕਿ ਜੋ ਹੁਣ ਆਗਾਮੀ ਚੁਣਾਵ ਨੇ ਉਹਨਾਂ ਦੀਆਂ ਤਿਆਰੀਆਂ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਬਾਈ ਸਤੰਬਰ ਨੂੰ ਸਵੇਰੇ ਗਿਆਰਾਂ ਵਜੇ aam admi party Delhi ਦੇ ਜੰਤਰ-ਮੰਤਰ ਵਿਖੇ ਜਨਤਾ ਦੀ ਅਦਾਲਤ ਦਾ ਆਯੋਜਨ ਕੀਤਾ ਜਾਵੇਗਾ। ਸੋ ਇਹ ਪਾਰਟੀ ਵੱਲੋਂ ਪ੍ਰੋਗਰਾਮ ਹੈ ਜੋ ਕਿ Arvind Kejriwal ਜਿੱਥੇ ਕਿ ਲੋਕਾਂ ਨੂੰ ਸੰਬੋਧਿਤ ਕਰਨਗੇ, ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ। ਸੋ ਇਸ ਦੌਰਾਨ aam admi party ਨੇ ਆਪਣੇ ਵਿਧਾਇਕਾਂ ਨੂੰ, ਪਾਰਟੀ ਦੇ ਸਾਰੇ ਹੀ ਸੰਸਦ ਮੈਂਬਰਾਂ ਨੂੰ ਅਤੇ ਪਾਰਟੀ ਦੇ ਸਾਰੇ ਹੀ ਅਧਿਕਾਰੀਆਂ ਨੂੰ ਜੰਤਰ-ਮੰਤਰ ਦੇ ਉੱਤੇ ਮੌਜੂਦ ਰਹਿਣ ਦੇ ਲਈ ਕਿਹਾ ਗਿਆ ਹੈ। ਯਾਨੀ ਕਿ ਹੁਣ Arvind Kejriwal ਜਿਨ੍ਹਾਂ ਨੇ ਅਸਤੀਫਾ ਦੇਣ ਤੋਂ ਪਹਿਲਾਂ ਇੱਕ ਗੱਲ ਕਹੀ ਸੀ ਕਿ ਜਦੋਂ ਤੱਕ ਲੋਕ ਇੱਕ ਵਾਰ ਫੇਰ ਤੋਂ ਉਹਨਾਂ ਤੇ ਵਿਸ਼ਵਾਸ ਨਹੀਂ ਦਿਖਾਣਗੇ, ਜਦੋਂ ਤੱਕ ਲੋਕ ਉਹਨਾਂ ਨੂੰ ਦੁਬਾਰਾ ਜਿਤਾਣ ਨਹੀਂ ਦੇਵੇਗੇ, ਉਦੋਂ ਤੱਕ ਉਹ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਨਹੀਂ ਬੈਠਣਗੇ। ਸੋ ਜੋ ਹੁਣ Arvind Kejriwal ਹੈ ਜੋ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਜਿਨ੍ਹਾਂ ਨੇ, Delhi ਦੇ ਸਾਬਕਾ ਮੁੱਖ ਮੰਤਰੀ Arvind Kejriwal ਹੁਣ ਲੋਕਾਂ ਦੇ ਵਿੱਚ ਜਾਣਗੇ, ਚੋਣ ਪ੍ਰਚਾਰ ਮੋਡ ਦੇ ਵਿੱਚ ਆ ਗਏ ਨੇ, ਚੋਣ ਪ੍ਰਚਾਰ ਕਰਨਗੇ, ਪਾਰਟੀ ਦੀਆਂ ਗੱਲਾਂ ਕਰਨਗੇ, ਲੋਕ ਹਿੱਤ ਗੱਲਾਂ ਕਰਨਗੇ ਤੇ ਉਦੋਂ ਤੱਕ ਜੋ ਇਹ ਚੱਲੇਗਾ ਚੁਣਾਵੀ ਪ੍ਰਚਾਰ ਜਦੋਂ ਤੱਕ ਲੋਕ ਇੱਕ ਵਾਰ ਫਿਰ Arvind Kejriwal ਦੇ ਉੱਤੇ ਆਪਣਾ ਭਰੋਸਾ ਨਹੀਂ ਦਿਖਾ ਦਿੰਦੇ, ਉਦੋਂ ਤੱਕ ਇਹ ਕਿਆਸ ਲਗਾਏ ਜਾ ਰਹੇ ਹਨ ਕਿ Arvind Kejriwal ਪਾਰਟੀ ਦੇ ਪ੍ਰਚਾਰ ਦੇ ਲਈ ਜੋ ਕਿ ਸਰਗਰਮ ਰਹਿਣਗੇ। ਸੋ ਹੁਣ ਜੋ ਕਿ ਮੁੱਖ ਮੰਤਰੀ ਦਾ ਅਹੁਦਾ ਛੱਡਣ ਤੋਂ ਬਾਅਦ ਪਹਿਲੀ ਵਾਰੀ ਹੋਵੇਗਾ ਕਿ Arvind Kejriwal ਭਾਜਪਾ ਨੂੰ ਘੇਰਨਗੇ। ਸੋ ਭਾਜਪਾ ਦੇ ਜੋ ਕਿ ਵਿਰੋਧੀ ਪਾਰਟੀਆਂ ਰਲ ਕੇ ਪ੍ਰਚਾਰ ਕਰ ਰਹੀਆਂ ਨੇ। ਸੋ ਹੁਣ Arvind Kejriwal ਜੋ ਕਿ ਬਤੌਰ Delhi ਦੇ ਸਾਬਕਾ ਮੁੱਖ ਮੰਤਰੀ Arvind Kejriwal B J P ਦੇ ਖਿਲਾਫ ਹੁਣ ਚੋਣ ਪ੍ਰਚਾਰ ਕਰਨਗੇ। ਸੋ Delhi ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਜੋ ਕਿ ਸੰਭਾਵਨਾ ਹੈ ਜਲਦ ਹੀ ਹੋ ਜਾਵੇਗੀ। ਅਗਲੇ ਸਾਲ ਫਰਵਰੀ ਤੱਕ ਇਸ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਸੋ ਚੁਣਾਵ ਨੂੰ ਸਮੇਂ ਕਾਫੀ ਥੋੜਾ ਰਹਿ ਗਿਆ ਹੈ, ਇਸ ਕਰਕੇ ਜੋ ਕਿ ਆਉਣ ਵਾਲੀ ਚੁਣਾਵਾਂ ਦੇ ਵਿੱਚ, ਚੋਣਾਂ ਦੇ ਵਿੱਚ aam admi party ਦੇ ਵਧੀਆ ਪ੍ਰਦਰਸ਼ਨ ਨੂੰ ਦੇਖਦੇ ਹੋਏ aam admi party ਦੀਆਂ ਵੋਟਾਂ ਵਧਾਉਣ ਦੀ ਜੋ ਕਹਿ ਸਕਦੇ ਹਾਂ ਕਿ ਇੱਕ ਕੋਸ਼ਿਸ਼ ਹੈ ਇਹ ਕਿ ਲੋਕਾਂ ਦੇ ਵਿੱਚ ਪਹਿਲਾਂ ਹੀ ਵਿਚਰਨਾ ਸ਼ੁਰੂ ਕਰ ਦਿੱਤਾ। ਸੋ ਇੱਕੀ ਸਤੰਬਰ ਨੂੰ Delhi ਦੇ ਨਵੇਂ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣਗੇ, ਜੋ ਕਿ ਸਮਾਗਮ ਹੋਵੇਗਾ। ਆਤਿਸ਼ੀ ਜੋ ਕਿ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ।
ਸੋ ਉਹਨਾਂ ਦੇ ਨਾਲ ਉਹਨਾਂ ਦੇ ਪੰਜ ਜੋ ਕਿ ਵਿਧਾਇਕ ਵੀ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਚੁਣਾਵੀ ਮਾਹੌਲ ਹੈ ਜੋ ਕਿ ਭਖਦਾ ਨਜ਼ਰ ਆਵੇਗਾ। Delhi ਦੇ ਵਿੱਚ ਚੁਣਾਵ ਪ੍ਰਚਾਰ ਤੇਜ਼ੀ ਦੇ ਨਾਲ ਹੁਣ ਦੇਖਣ ਨੂੰ ਮਿਲ ਸਕਦਾ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।